ਇਹਨਾਂ ਵਰਨਾਂ ਵਿੱਚੋਂ ਆਇਆ ਹੋਇਆ ਕੋਈ ਵੀ ਵਿਅਕਤੀ ਜੇ ਸਿੱਖ, ਉਹ ਸਿੱਖੀ ਦੇ ਅਸੂਲ ਧਾਰਨ ਕਰਕੇ ਰੱਖਦਾ ਤੇ ਸਾਡੇ ਪਿਆਰ ਵਾਲਾ ਹੈ, ਅਸੀਂ ਉਹਦੇ ਅੰਗ ਸੰਗ ਹਾਂ। ਪਰ ਜੇ ਵੈਸੇ ਹੀ ਦਾਅਵਾ ਕਰੀ ਜਾਵੇ ਜੀ ਮੈਂ ਫਲਾਣੇ ਵਰਨ ਦਾ ਹਾਂ, ਮੈਨੂੰ ਸਿੱਖੀ ਦੇ ਅਸੂਲ ਧਾਰਨ ਕਰਨ ਦੀ, ਨਿਯਮ ਧਾਰਨ ਕਰਨ ਦੀ ਕੀ ਲੋੜ ਹੈ, ਤਾਂ ਸਾਹਿਬ ਕਹਿੰਦੇ ਫਿਰ ਭੇਖ ਨਹੀਂ ਸਾਨੂੰ ਚੰਗਾ ਲੱਗਦਾ ਭਾਈ। ਵਰਨ ਨਹੀਂ ਪ੍ਰਿਅ ਕਾਇ, ਨਾ ਕੋਈ ਸਾਨੂੰ ਵਰਨ ਹੀ ਚੰਗਾ ਲੱਗਦਾ, ਪਿਆਰਾ ਲੱਗਦਾ ਹੈ।
ਰਹਿਤ ਸੋ ਪਿਆਰੀ ਮੋਹਿ ਕੋ ਸਿਦਕ ਮਹਾ ਪ੍ਰਿਆ ਹੈ।
ਸਾਨੂੰ ਪਿਆਰੀ ਕਿਹੜੀ ਚੀਜ਼ ਹੈ? ਰਹਿਤ। ਜੋ ਰਹਿਣੀ ਹੈ ਜੀਵਨ ਦੀ, ਜ਼ਿੰਦਗੀ ਜਿਉਣ ਦੀ ਢੰਗ ਹੈ ਗੁਰੂ ਦੀ ਮੱਤ ਅਨੁਸਾਰ, ਉਹਨੂੰ ਕਹਿੰਦੇ ਨੇ ਰਹਿਤ। ਰਹਿਤ ਸੋ ਪਿਆਰੀ ਮੋਹਿ ਕਉ, ਸਾਨੂੰ ਪਿਆਰੀ ਹੈ ਸਾਡੀ ਰਹਿਤ, ਸਾਡੇ ਨਿਯਮ, ਸਾਡੇ ਦੱਸੇ ਹੋਏ ਅਸੂਲ। ਜਿਹੜਾ ਇਹਨਾਂ ਦਾ ਧਾਰਨੀ ਹੈ ਉਹ ਸਾਨੂੰ ਚੰਗਾ ਲੱਗਦਾ ਹੈ। ਰਹਿਤ ਪਿਆਰੀ ਮੋਹਿ ਕੋ ਸਿੱਖ ਪਿਆਰਾ ਨਾਹੇ, ਸਿਦਕ ਮਹਾ ਪ੍ਰਿਆ ਹੈ। ਹਾਂ, ਫਿਰ ਸਿੱਖ ਸਿਦਕੀ ਹੋਵੇ, ਉਹ ਸਾਨੂੰ ਬੜਾ ਪਿਆਰਾ ਲੱਗਦਾ ਹੈ। ਜਿਹੜਾ ਸਿਦਕ ਡੁਲਾ ਦਿੰਦਾ ਨਾ, ਡੋਲ ਜਾਂਦਾ ਹੈ। ਸਿਦਕ ਅਰਬੀ ਬੋਲੀ ਦਾ ਸ਼ਬਦ ਹੈ, ਦਾ ਅਰਥ ਹੁੰਦਾ ਭਰੋਸਾ, ਵਿਸ਼ਵਾਸ, ਯਕੀਨ, ਸ਼ਰਧਾ। ਸਿਦਕ ਦਾ ਸਿੱਧਾ ਅਰਥ ਹੈ ਸ਼ਰਧਾ। ਹਾਂ, ਸਾਨੂੰ ਸ਼ਰਧਾ ਵਾਲਾ ਸਿੱਖ ਚੰਗਾ ਲੱਗਦਾ, ਤਰਕੀ ਤੇ ਕੁਤਰਕੀ ਨਹੀਂ ਚੰਗਾ ਲੱਗਦਾ ਕਿ ਗੱਲ ਗੱਲ ਤੇ ਤਰਕਾਂ ਕਰੀ ਜਾਏ। ਜਿਹਦੇ ਮਨ 'ਚ ਸਿਦਕ ਹੈ, ਭਰੋਸਾ ਹੈ, ਨਿਸ਼ਚਾ ਵਿਸ਼ਵਾਸ ਹੈ ਗੁਰੂ ਪਰਮੇਸ਼ਰ ਦੇ ਪ੍ਰਤੀ, ਉਹ ਸਾਨੂੰ ਪਿਆਰਾ ਹੈ।
ਰਹਿਣੀ ਸਤਿਗੁਰ ਸਿੱਖ ਕੀ ਕਹੀ ਜੋ ਹਿਤ ਚਿਤ ਲਾਈ।
ਭਾਈ ਸੰਤੋਖ ਸਿੰਘ ਕਹਿੰਦੇ ਜਿਹੜਾ ਸਿੱਖ ਦੀ ਰਹਿਣੀ ਹੈ ਨਾ, ਜੀਵਨ ਜਿਉਣ ਦਾ ਢੰਗ, ਜਿਵੇਂ ਗੁਰੂ ਸਾਹਿਬਾਂ ਦੇ ਸਮੇਂ ਤੋਂ ਸੁਣੀ ਗਈ, ਵਰਣਨ ਕੀਤੀ ਗਈ, ਉਹ ਹਿੱਤ ਚਿੱਤ ਲਾ ਕੇ ਪ੍ਰੇਮ ਦੇ ਨਾਲ ਉਹ ਕਹੀ ਵਰਣਨ ਕੀਤੀ ਹੈ।
ਪੜੈ ਸੁਣੈ ਭਗਤੀ ਲਹੈ ਮੁਕਤ ਗੁਰੂ ਘਰ ਜਾਏ।
ਜਿਹੜਾ ਸਿੱਖ ਦੀ ਰਹਿਤ ਮਰਿਆਦਾ ਦਾ ਧਾਰਨੀ ਹੋਏਗਾ, ਗੁਰੂ ਦੱਸੀ ਹੋਈ ਕਾਰ ਕਰੇਗਾ, ਬਾਣੀ ਪੜ੍ਹੇ ਸੁਣੇਗਾ, ਇਹ ਰਹਿਤਨਾਮਾ ਪੜ੍ਹੇਗਾ, ਉਹਨੂੰ ਭਗਤੀ ਦੀ ਪ੍ਰਾਪਤੀ ਹੋਏਗੀ। ਭਗਤੀ ਲੈਣ ਵਾਲੇ ਨੂੰ, ਹਾਸਲ ਕਰਨ ਵਾਲੇ ਨੂੰ ਮੁਕਤੀ ਮਿਲੇਗੀ। ਇਹ ਸਾਰੀ ਦਾਤ ਗੁਰੂ ਘਰ ਜਾਏ ਤਦ ਹੀ ਪ੍ਰਾਪਤ ਹੁੰਦੀ ਹੈ। ਪੜ੍ਹੈ ਸੁਣੈ ਭਗਤੀ ਲਹੈ ਮੁਕਤ ਗੁਰੂ ਘਰ ਜਾਏ। ਸੋ ਗੁਰੂ ਘਰ ਜਾਣ ਵਾਲਾ ਹੀ ਬੰਧਨਾਂ ਤੋਂ ਮੁਕਤ ਹੋਵੇਗਾ, ਗੁਰੂ ਦੇ ਦਰ ਤੇ ਜਾਣ ਵਾਲਾ, ਪਹੁੰਚਣ ਵਾਲਾ। ਤਾਂ ਹੀ ਸਤਿਗੁਰੂ ਸਾਹਿਬ ਜੀ ਨੇ ਪਾਵਨ ਬਾਣੀ ਵਿੱਚ ਦੱਸਿਆ ਹੈ, ਸਤ ਸੰਗਤ ਚਟਸਾਲ ਹੈ ਜਿਤ ਹਰ ਗੁਣ ਸਿੱਖਾ। ਸਤਿਗੁਰੂ ਦੀ ਜਿਹੜੀ ਸਤ ਸੰਗਤ ਹੈ ਨਾ, ਇਹ ਚਟਸਾਲ ਹੁੰਦੀ, ਪਾਠਸ਼ਾਲਾ ਹੈ ਗੁਰੂ ਦਾ ਦਰ, ਜਿੱਥੇ ਹਰੀ ਦੇ ਰੱਬੀ ਗੁਣ ਸਿੱਖੇ ਜਾਂਦੇ, ਭਗਤੀ ਦੀ ਪ੍ਰਾਪਤੀ ਹੁੰਦੀ ਹੈ, ਬੰਦਗੀ ਦੀ ਜਾਚ ਪ੍ਰਾਪਤ ਹੁੰਦੀ ਹੈ, ਬੰਦਗੀ ਦਾ ਮਹਾਤਮ ਪਤਾ ਲੱਗਦਾ ਸਤਿਗੁਰੂ ਦੇ ਕੋਲੋਂ ਕਿ ਸਿਮਰਨ ਭਜਨ ਬੰਦਗੀ ਦਾ ਕਿੰਨਾ ਭਾਰੀ ਫਲਾਦੇਸ਼ ਤੇ ਮਹਾਤਮ ਹੈ। ਬੰਦਗੀ ਤੋਂ ਬਿਨਾਂ ਜੀਵਨ ਕਿੰਨਾ ਅਧੂਰਾ, ਕਿੰਨਾ ਨੀਵਾਂ ਹੈ। ਸੋ ਇਹ ਸਾਰਾ ਕੁਝ ਗੁਰੂ ਘਰ ਵਿੱਚ ਜਾ ਕਰਕੇ ਹੀ ਪ੍ਰਾਪਤ ਹੁੰਦਾ ਹੈ ਤੇ ਬੰਦਾ ਬੰਧਨਾਂ ਤੋਂ ਨਿਜਾਤ ਪਾ ਜਾਂਦਾ, ਮੁਕਤ ਹੋ ਜਾਂਦਾ ਏ।
ਦੋਹਰਾ। ਪ੍ਰਥਮ ਸਮੈ ਸ੍ਰੀ ਗੁਰੂ ਜੀ ਧਰਮ ਸੁ ਪ੍ਰੀਖਿਆ ਹੇਤ।
ਇੱਕ ਵਾਰੀ ਦੀ ਘਟਨਾ ਭਾਈ ਸਾਹਿਬ ਇੱਥੇ ਵਰਣਨ ਕਰਦੇ ਨੇ। ਇਹ 100 ਸਾਖੀ ਦੀ 64ਵੀਂ ਸਾਖੀ ਹੈ, ਜਿਸ ਅੰਦਰ ਵਰਣਨ ਕਰਦੇ ਨੇ ਕਿ ਇੱਕ ਸਮੇਂ ਕਲਗੀਧਰ ਪਿਤਾ ਪਾਤਸ਼ਾਹ ਜੀ ਨੇ ਧਰਮ ਦੀ ਪ੍ਰੀਖਿਆ ਲੈਣ ਵਾਸਤੇ, ਧਰਮ ਦੀ ਪ੍ਰੀਖਿਆ ਕਰਨ ਦੇ ਲਈ
ਕਰਿਓ ਜਗ ਨਿਵਤਾ ਦਇਓ, ਭੋਜਨ ਕਰਿਓ ਸੰਕੇਤ।
ਸਾਹਿਬਾਂ ਨੇ ਜੱਗ ਕੀਤਾ, ਜੱਗ ਦੇ ਅੰਦਰ ਨਿਵਤਾ ਦਇਓ, ਨਿਵਤਾ ਹੁੰਦਾ ਨਿਉਂਦਾ ਦੇਣਾ, ਸੱਦਾ ਪੱਤਰ ਦੇਣਾ, ਭੋਜਨ ਕਰਿਓ ਸੰਕੇਤ, ਸੰਕੇਤ ਮਾਤਰ ਭੋਜਨ ਤਿਆਰ ਕੀਤਾ। ਭਾਵ ਕਿ ਗੁਰੂ ਸਾਹਿਬ ਮਹਾਰਾਜ ਜੀ ਨੇ ਇੱਕ ਕੌਤਕ ਵਰਤਾਇਆ ਤੇ ਜਿਹੜੇ ਬ੍ਰਾਹਮਣ ਪੰਡਤ ਸਨ, ਉਹਨਾਂ ਦਾ ਧਰਮ ਪਰਖਣਾ ਚਾਹਿਆ ਕਿ ਲੋਭ ਲਾਲਚ ਦੇ ਅਧੀਨ ਹੋ ਕਰਕੇ ਕਿੰਨਾ ਕੁ ਧਰਮ ਦੇ ਵਿੱਚ ਟਿਕ ਸਕਦੇ ਤੇ ਕਿੰਨਾ ਕੁ ਥਿੜਕ ਸਕਦੇ ਨੇ। ਸੋ ਇਹ ਕੌਤਕ ਸਾਹਿਬਾਂ ਨੇ ਕੀਤਾ।
ਆਖਿਓ ਹੁਤੋ ਸੁਨਾਏ ਕੈ, ਮਾਸ ਖਾਏ ਨਿਜ ਜੋਏ।
ਇੱਕ ਸੰਕੇਤ ਮਾਤਰ ਸੀ। ਗੁਰੂ ਸਾਹਿਬ ਨੇ ਕਹਿੰਦੇ ਬਚਨ ਸੁਣਾ ਕੇ ਆਖੇ ਬ੍ਰਾਹਮਣਾਂ ਨੂੰ ਕਿ ਜਿਹੜਾ ਮਾਸ ਖਾਣਾ ਕਰੇਗਾ,
ਸਰਫੀ ਇਕ ਦਸ਼ਨਾ ਤਿਸੈ, ਲੈ ਗਮਨੇ ਘਰ ਜੋ ਸੋਏ।
ਉਹਨੂੰ ਨਾ ਇੱਕ ਸ਼ਰਫੀ, ਸ਼ਰਫ ਕਹਿੰਦੇ ਮੋਹਰ ਨੂੰ, ਇੱਕ ਮੋਹਰ ਮਿਲੇਗੀ ਦਸ਼ਨਾ ਰੂਪ ਦੇ ਵਿੱਚ, ਤੇ ਉਹ ਮੋਹਰ ਲੈ ਕੇ ਆਪਣੇ ਘਰ ਨੂੰ ਚਲਿਆ ਜਾਵੇ ਜਿਹੜਾ ਮਾਸ ਖਾਏਗਾ।
ਖੀਰ ਖੰਡ ਕੋ ਭੋਗਤਾ 1 ਰੁਪਈਆ ਪਾਏ।
ਤੇ ਜਿਹੜਾ ਖੀਰ ਖੰਡ ਖਾਣ ਵਾਲਾ ਬ੍ਰਾਹਮਣ ਹੋਵੇਗਾ ਨਾ, ਉਹਨੂੰ 1 ਰੁਪਈਆ ਮਿਲੇਗਾ, ਉਹ 1 ਰੁਪਈਆ ਪਾਵੇਗਾ।
ਪਾਏ ਚੁਕੇ ਬਹੁ ਲੋਭ ਕਰ ਮਾਸ ਆਹਾਰੀ ਆਏ।
ਸੋ ਭਾਈ ਸਾਹਿਬ ਕਹਿੰਦੇ ਕਿ ਉਸ ਸਮੇਂ ਫਿਰ ਲੋਭ ਲਾਲਚ ਵਿੱਚ ਬ੍ਰਾਹਮਣ ਜਿਹੜੇ ਸਨ ਬੜੇ ਫਸੇ ਸਨ, ਤੇ ਉਹਨਾਂ ਨੇ ਇੱਧਰੋਂ ਖੀਰ ਵੀ ਖਾ ਲਈ ਤੇ ਉੱਧਰ ਜਾ ਕੇ ਫਿਰ ਕਹਿੰਦੇ ਇਹਨਾਂ ਨੇ ਜਿੱਥੇ ਸੰਕੇਤ ਮਾਤਰ ਮਾਸ ਸੀ ਨਾ, ਕਹਿੰਦੇ ਉਹਨਾਂ ਨੇ ਉਹ ਵੀ ਖਾਣ ਦਾ ਯਤਨ ਕੀਤਾ, ਸਾਨੂੰ ਪੈਸੇ ਮਿਲ ਜਾਣ। ਮਾਸ ਆਹਾਰੀ, ਆਹਾਰ ਤੋਂ ਭਾਵ ਭੋਜਨ ਹੈ ਕਿ ਇੱਧਰ ਮਾਸ ਬਣਿਆ ਹੈ, ਇਹ ਵੀ ਖਾ ਲਈਏ। ਇਹ ਕਹਿੰਦੇ ਲਾਲਚ ਕੀਤਾ।
ਖੀਰ ਆਹਾਰੀ ਮੋਹਰ ਦੈ, ਮਾਸ ਰੁਪਈਆ ਦੀਨ।
ਤੇ ਜਿਨ੍ਹਾਂ ਨੇ ਖੀਰ ਖਾਧੀ ਸੀ ਨਾ, ਫਿਰ ਉਹਨਾਂ ਨੂੰ ਮੋਹਰ ਦਿੱਤੀ ਗਈ ਤੇ ਜਿਨ੍ਹਾਂ ਮਾਸ ਖਾਧਾ ਸੀ ਉਹਨਾਂ ਨੂੰ ਰੁਪਈਆ ਦਿੱਤਾ ਗਿਆ, ਕਿਉਂਕਿ ਉਹ ਪ੍ਰੀਖਿਆ ਵਿੱਚੋਂ ਨਾ ਫੇਲ ਹੋ ਗਏ। ਲਾਲਚ ਵਸ ਹੋ ਕਰਕੇ ਉਹਨਾਂ ਨੇ ਮਾਸ ਖਾਣਾ ਕੀਤਾ, ਜਦੋਂ ਕਿ ਉਹਨਾਂ ਦਾ ਧਰਮ ਆਗਿਆ ਨਹੀਂ ਸੀ ਦਿੰਦਾ, ਉਹਨਾਂ ਦੇ ਨਿਯਮ। ਲਾਲਚ ਵਿੱਚ ਆ ਕੇ ਜਦੋਂ ਨਿਯਮ ਭੰਗ ਕੀਤੇ, ਇਹੀ ਤਾਂ ਪ੍ਰੀਖਿਆ ਸੀ, ਉਹ ਪ੍ਰੀਖਿਆ ਚੋਂ ਫੇਲ ਹੋ ਗਏ। ਗੁਰੂ ਸਾਹਿਬ ਮਹਾਰਾਜ ਜੀ ਨੇ ਫਿਰ ਕਹਿੰਦੇ, ਜਿਹੜੇ ਖੀਰ ਆਹਾਰੀ ਮੋਹਰ ਦੈ, ਜਿਨ੍ਹਾਂ ਨੇ ਆਪਣਾ ਨਿਯਮ ਪਾਲਿਆ, ਧਰਮ ਪਾਲਿਆ, ਅਸੂਲ ਰੱਖਿਆ, ਉਹਨਾਂ ਨੂੰ ਤਾਂ ਮੋਹਰਾਂ ਦਿੱਤੀਆਂ। ਮਾਸ ਰੁਪਈਆ ਦੀਨ, ਕਹਿੰਦੇ ਜਿਨ੍ਹਾਂ ਨੇ ਮਾਸ ਦੇ ਲਾਲਚ ਵਿੱਚ ਦੂਜੇ ਪਾਸੇ ਜਾ ਕੇ ਬਹਿ ਗਏ ਕਿ ਇੱਥੇ ਮਾਸ ਖਾਵਾਂਗੇ, ਉਹਨਾਂ ਨੂੰ ਫਿਰ ਰੁਪਈਆ ਦੇ ਕੇ ਸਾਰਿਆ।
ਆਪ ਕਹਿਓ ਸ੍ਰੀ ਗੁਰ ਤਬੈ ਧਨ ਲੋਭੀ ਧਰਮਹੀਨ।
ਉਸ ਸਮੇਂ ਜਦੋਂ ਇਹ ਪ੍ਰੀਖਿਆ ਕਲਗੀਧਰ ਪਾਤਸ਼ਾਹ ਜੀ ਨੇ ਕੀਤੀ, ਤਾਂ ਸਾਹਿਬਾਂ ਨੇ ਬਚਨ ਕਹੇ ਸਨ ਕਿ ਸਿੱਖੋ, ਜਿਹੜਾ ਬੰਦਾ ਧਨ ਦਾ ਲੋਭੀ ਹੁੰਦਾ ਨਾ, ਉਹਦੇ ਕੋਲੋਂ ਧਰਮ ਦੀ ਆਸ ਨਹੀਂ ਜੇ ਰੱਖੀ ਜਾ ਸਕਦੀ ਕਿ ਉਹ ਧਰਮੀ ਹੋਵੇਗਾ। ਇਸੇ ਵਾਸਤੇ ਆਖਿਆ ਨਾ ਕਿ ਲੋਭੀ ਕਾ ਵਿਸਾਹੋ ਨਾ ਕੀਜੇ, ਲੋਭੀ ਲਾਲਚੀ ਬੰਦੇ ਦਾ ਕੀ ਭਰੋਸਾ ਹੈ। ਅੰਤ ਕਾਲ ਤਿੱਥੈ ਧੂਹੈ ਜਿੱਥੇ ਹੱਥ ਨਾ ਪਾਏ। ਅਖੀਰ ਕਹਿੰਦੇ ਉੱਥੇ ਬੰਦੇ ਨੂੰ ਸੁੱਟਦਾ ਜਿੱਥੇ ਬੰਦੇ ਦਾ ਹੱਥ ਹੀ ਨਹੀਂ ਪੈ ਸਕਦਾ, ਬਚ ਹੀ ਨਹੀਂ ਸਕਦਾ। ਲੋਭ ਲਾਲਚ ਚ ਆ ਕੇ ਕਿੰਨੇ ਏਜੰਟਾਂ ਨੇ ਨੌਜਵਾਨ ਮੁੰਡੇ ਜਿਹੜੇ ਬਾਹਰ ਨੂੰ ਚਾੜ੍ਹ ਦਿੱਤੇ, ਉਹ ਵਿਚਾਰੇ ਕੋਈ ਰੇਗਿਸਤਾਨ ਜੰਗਲਾਂ ਦੇ ਵਿੱਚ ਹੀ ਮਰ ਮੁੱਕ ਗਏ, ਸਰੀਰ ਤੱਕ ਵੀ ਮਾਪਿਆਂ ਨੂੰ ਨਹੀਂ ਮਿਲੇ। ਏਜੰਟਾਂ ਨੇ ਆਪਣੇ ਘਰ ਭਰ ਲਏ ਲਾਲਚ ਵਿੱਚ ਆ ਕੇ, ਲੋਭ ਵਿੱਚ ਆ ਕਰਕੇ। ਸੋ ਐਸਾ ਜਿਹੜਾ ਲੋਭੀ ਬੰਦਾ ਹੈ, ਉਹਦੇ ਕੋਲ ਧਰਮ ਨਹੀਂ ਹੁੰਦਾ, ਸੋ ਉਹ ਧਰਮ ਤੋਂ ਹੀਣਾ ਹੁੰਦਾ ਹੈ। ਇਸ ਵਾਸਤੇ ਐਸੇ ਧਨ ਦੇ ਲੋਭੀ ਤੋਂ, ਲਾਲਚੀ ਤੋਂ ਸੁਚੇਤ ਹੀ ਰਹਿਣਾ ਚਾਹੀਦਾ ਏ।
ਸਾਧੂ ਜਿਨ ਲੋਭ ਨਹਿ ਧਰਮ ਕਮਾਇਓ ਸਤ।
ਸਾਧੂ ਕੌਣ ਹੈ? ਜਿਹੜਾ ਲੋਭੀ ਨਹੀਂ ਹੈ, ਜਿਹੜਾ ਲਾਲਚੀ ਨਹੀਂ ਹੈ, ਜਿਹਨੇ ਸਤ ਧਰਮ ਕਮਾਇਆ ਹੈ, ਸੱਚੇ ਧਰਮ ਦਾ ਜਿਹੜਾ ਧਾਰਨੀ ਹੈ, ਦੁਨੀਆ ਦੇ ਪਦਾਰਥਾਂ ਵੱਲੋਂ ਜਿਹਦੀ ਬਿਰਤੀ ਉੱਪਰ ਉੱਠ ਚੁੱਕੀ, ਲੋਭ ਲਾਲਚ ਦੇ ਜਿਹੜਾ ਅਧੀਨ ਨਹੀਂ ਹੈ, ਉਹੀ ਅਸਲ ਵਿੱਚ ਸਾਧੂ ਹੈ। ਸਾਧੂ ਦਾ ਅਰਥ ਕੀ ਹੁੰਦਾ ਹੈ? ਸ਼ੁੱਧ ਮਨ ਵਾਲਾ, ਪਵਿੱਤਰ ਮਨ ਵਾਲਾ, ਸੋ ਹੀ ਸਾਧੂ ਹੈ।
ਮਾਸ ਖਾਏ ਵਿਪਰ ਕਹਾ, ਸੋ ਚੰਡਾਲ ਕਾ ਮਿੱਤ।
ਤੇ ਜਿਹੜਾ ਬ੍ਰਾਹਮਣ ਹੋ ਕਰਕੇ ਕਹਿੰਦੇ ਮਾਸ ਖਾਂਦਾ ਲਾਲਚ ਵਿੱਚ ਆ ਕੇ, ਉਹ ਤਾਂ ਚੰਡਾਲ ਦਾ ਮਿੱਤਰ ਹੈ, ਉਹਨੂੰ ਧਰਮੀ ਨਾ ਸਮਝੋ। ਤੇ ਉਹ ਤਾਂ ਗਿਰਿਆ ਹੋਇਆ ਵਿਅਕਤੀ ਹੈ ਕਿ ਜਿਹੜਾ ਆਪਣਾ ਧਰਮ ਅਸੂਲ ਛੱਡ ਕੇ ਲਾਲਚ 'ਚ ਆ ਕਰਕੇ ਤੇ ਆਪਣੇ ਧਰਮ ਦਾ ਤਿਆਗ ਕਰ ਦਿੰਦਾ ਏ।
ਪਿਛੈ ਸਤਿਗੁਰ ਇਮ ਕਹਿਓ, ਸੁਨੋ ਸਿੱਖ ਚਿਤ ਲਾਏ।
ਸੋ ਪਿੱਛੋਂ ਸਤਿਗੁਰੂ ਸਾਹਿਬ ਜੀ ਨੇ ਐਸੇ ਬਚਨ ਕਹੇ ਕਿ ਹੇ ਸਿੱਖੋ, ਚਿੱਤ ਲਾ ਕੇ ਧਿਆਨ ਦੇ ਨਾਲ ਸੁਣੋ।
ਸਿੱਖ ਹੋਏ ਨਿਖ ਭਖੈ ਵਿਪਰ ਨਹੀਂ ਸੋ ਖਾਏ।
ਭਾਵੇਂ ਸਿੱਖ ਹੋਵੇ ਤੇ ਭਾਵੇਂ ਬ੍ਰਾਹਮਣ ਹੋਵੇ, ਜ਼ਬਾਨ ਦੇ ਰਸ ਵਾਸਤੇ ਮਾਸ ਨਾ ਹੀ ਖਾਵੇ, ਚੰਗਾ ਹੈ। ਸੋ ਇਸ ਵਾਸਤੇ ਇਹਦਾ ਤਿਆਗ ਹੀ ਕਰੇ।
ਬਚਨ ਸੁਣਿਓ ਸਭ ਸੰਗਤੀ, ਕਰੀ ਬੇਨਤੀ ਏਹ।
ਸੋ ਸਾਰੇ ਸਿੱਖਾਂ ਸੰਗਤਾਂ ਨੇ ਬਚਨ ਸੁਣੇ ਨੇ ਗੁਰੂ ਸਾਹਿਬ ਜੀ ਦੇ ਤੇ ਬੇਨਤੀ ਕੀਤੀ ਹੈ ਕਿ ਮਹਾਰਾਜ ਕਿਰਪਾ ਕਰੋ।
ਜੋ ਦਿਜ ਹੋਏ ਸਿੱਖ ਪਾਹੁਲੀ, ਤਾਕੀ ਕਰਨੀ ਕੇਹ।
ਹਾਂ, ਜੇ ਕੋਈ ਬ੍ਰਾਹਮਣ ਵਰਨ ਵਿੱਚੋਂ ਆ ਕੇ ਸਿੱਖ ਬਣ ਗਿਆ ਹੈ ਤੇ ਉਹਦੀ ਕਰਨੀ ਫਿਰ ਕਿਹੋ ਜਿਹੀ ਚਾਹੀਦੀ ਹੈ, ਭਾਵ ਕਿ ਉਹਦਾ ਜੀਵਨ ਕੈਸਾ ਹੋਵੇ।
ਵਾਕ ਭਇਓ ਤਬ ਗੁਰੂ ਕਾ ਆਲਮ ਸਿੰਘ ਸਪੂਤ।
ਉਸ ਸਮੇਂ ਸਾਹਿਬਾਂ ਦਾ ਬਚਨ ਹੋਇਆ ਕਿ ਹੇ ਆਲਮ ਸਿੰਘ ਪੁੱਤਰ,
ਛਤਰੀ ਧਰਮ ਸੋ ਪਾਏ ਕੇ ਦਿਜ ਤੇ ਭਾ ਪੁਰਹੂਤ।
ਸਾਹਿਬ ਕਹਿੰਦੇ ਜਦੋਂ ਖਾਲਸਾ ਬਣ ਗਿਆ ਨਾ, ਫਿਰ ਉਹ ਬ੍ਰਾਹਮਣ ਨਹੀਂ ਰਿਹਾ, ਫਿਰ ਤਾਂ ਛਤਰੀ ਧਰਮ ਦਾ ਧਾਰਨੀ ਹੋ ਗਿਆ। ਜਿਸ ਬ੍ਰਾਹਮਣ ਨੇ ਕਹਿੰਦੇ ਛਤਰੀ ਧਰਮ, ਖਾਲਸਾ ਧਰਮ ਧਾਰਨ ਕਰ ਲਿਆ ਹੈ, ਉਹ ਬ੍ਰਾਹਮਣ ਤੋਂ ਸਮਝੋ ਇੰਦਰ ਬਣ ਗਿਆ, ਭਾਵ ਉਹ ਸ਼੍ਰੋਮਣੀ ਹੈ। ਉਹ ਭਾਵੇਂ ਹੋਰ ਕਿਸੇ ਵਰਨ ਵਿੱਚੋਂ ਹੀ ਆਇਆ ਹੋਵੇ, ਪਰ ਜਿਹੜਾ ਖਾਲਸਾ ਬਣ ਗਿਆ ਹੈ, ਗੁਰੂ ਦਾ ਪੁੱਤਰ ਬਣ ਗਿਆ ਹੈ, ਉਹ ਸਭ ਤੋਂ ਮਹਾਨ ਹੈ।
ਤਾਕੀ ਦਿਜਤਾ ਸ਼ਸਤਰ ਕੀ, ਕਰੈ ਖੜਗ ਕੀ ਸੇਵ।
ਕਹਿੰਦੇ ਉਹ ਭਾਵੇਂ ਬ੍ਰਾਹਮਣ ਸੀ, ਹੁਣ ਬ੍ਰਾਹਮਣ ਦਾ ਕੰਮ ਸ਼ਸਤਰ ਚਲਾਉਣਾ ਨਹੀਂ ਹੁੰਦਾ। ਵਿੱਦਿਆ ਪੜ੍ਹਨੀ, ਪੜ੍ਹਾਉਣੀ, ਦਾਨ ਦੇਣਾ, ਲੈਣਾ, ਜੱਗ ਕਰਨਾ, ਕਰਾਉਣਾ, ਛੇ ਕਰਮ ਬ੍ਰਾਹਮਣ ਦੇ ਲਿਖੇ ਨੇ ਸ਼ਾਸਤਰਾਂ ਦੇ ਅੰਦਰ ਕਿ ਜਿਹੜਾ ਬ੍ਰਾਹਮਣ ਵਿੱਦਿਆ ਪੜ੍ਹੇ ਫਿਰ ਪੜ੍ਹਾਵੇ, ਜੱਗ ਕਰੇ ਜਜਮਾਨਾਂ ਦੇ ਕੋਲੋਂ ਕਰਾਵੇ, ਦਾਨ ਦੇਵੇ ਤੇ ਦਾਨ ਲਵੇ। ਇਹ ਛੇ ਕਰਮ ਬ੍ਰਾਹਮਣ ਦੇ ਮੰਨੇ ਨੇ। ਤੇ ਛਤਰੀ ਦਾ ਕਰਮ ਮੰਨਿਆ ਹੈ ਕਿ ਉਹ ਸ਼ਸਤਰਧਾਰੀ ਹੋ ਕੇ ਰਵੇ ਤੇ ਬਾਕੀ ਤਿੰਨਾਂ ਦੀ ਰੱਖਿਆ ਕਰੇ। ਜੇ ਕੋਈ ਔਖਾ ਸਮਾਂ ਬਣੇ, ਉਹ ਸ਼ਸਤਰ ਚਲਾਵੇ, ਬਾਕੀਆਂ ਦਾ ਵੀ ਧਰਮ ਬਚਾਵੇ। ਇਹ ਛਤਰੀ ਦਾ ਕਰਮ ਹੈ। ਸੋ ਸਾਹਿਬ ਕਹਿੰਦੇ ਭਾਈ ਜੇ ਕੋਈ ਬ੍ਰਾਹਮਣ ਵੀ ਹੈ ਨਾ, ਬ੍ਰਾਹਮਣ ਮੱਤ ਚੋਂ ਆ ਕੇ ਖਾਲਸਾ ਬਣਿਆ ਤੇ ਉਹ ਛਤਰੀ ਬਣ ਜਾਂਦਾ। ਕਰੇ ਖੜਗ ਕੀ ਸੇਵ। ਸੋ ਜਿਹੜਾ ਖਾਲਸਾ ਹੈ, ਖਾਲਸਾ ਧਰਮ ਪਾ ਕੇ ਫਿਰ ਉਹਦਾ ਜਿਹੜਾ ਬ੍ਰਾਹਮਣ ਪੁਣਾ ਹੈ ਨਾ, ਉਹ ਛਤਰੀ ਧਰਮ ਵਿੱਚ ਤਬਦੀਲ ਹੋ ਗਿਆ ਤੇ ਉਹ ਛਤਰੀ ਧਰਮ ਧਾਰ ਕੇ ਤਲਵਾਰ ਦੀ ਸੇਵਾ ਕਰੇ, ਭਾਵ ਸ਼ਸਤਰਧਾਰੀ ਹੋ ਕਰਕੇ ਰਹੇ ਤੇ ਸ਼ਸਤਰ ਦਾ ਵਿਸਾਹ ਕਦੀ ਨਾ ਖਾਵੇ।
ਨਿਵਤਾ ਦਾਨ ਨਾ ਪੂਜ ਲੇ, ਜੋ ਦੇਅਸ ਦੁਖ ਪੇਵ।
ਹਾਂ, ਕਹਿੰਦੇ ਫਿਰ ਇਸ ਤਰ੍ਹਾਂ ਨਿਵਤਾ ਦੇਣਾ ਲੈਣਾ ਜਾਂ ਦਾਨ ਪੂਜਾ ਲੈਣੀ, ਇਹ ਨਾ ਕਿਸੇ ਤਰ੍ਹਾਂ ਕਰੇ, ਕਿਉਂਕਿ ਉਹ ਬ੍ਰਾਹਮਣ ਪੁਣਾ ਜੇ ਉਹ ਪਿਛਲਾ ਨਹੀਂ ਨਾ ਛੱਡਦਾ ਤੇ ਫਿਰ ਹੀ ਖਾਲਸਾ, ਤੇ ਜੇ ਪਿਛਲਾ ਫਿਰ ਲਈ ਜਾਂਦਾ, ਦਾਨ ਵੀ ਲਈ ਜਾਂਦਾ, ਮਨ ਮਰਜ਼ੀਆਂ ਵੀ ਕਰੀ ਜਾਂਦਾ, ਇੱਧਰ ਉੱਧਰ ਵੀ ਤੁਰਿਆ ਫਿਰਦਾ ਤੇ ਬਾਹਰੋਂ ਕਹਿੰਦਾ ਜੀ ਮੈਂ ਖਾਲਸਾ ਹਾਂ। ਸੋ ਐਸਾ ਵਿਅਕਤੀ ਫਿਰ ਜਿਹੜਾ ਭੇਖ ਪਹਿਰਾਵਾ ਧਾਰਨ ਕਰੇਗਾ ਨਾ, ਉਹ ਫਿਰ ਦੁਖੀ ਹੀ ਹੋਵੇਗਾ। ਜੋ ਦੇਵੇਗਾ ਉਸ ਨੂੰ ਉਹ ਦੁੱਖ ਹੋਵੇਗਾ, ਆਪ ਵੀ ਉਹ ਫਿਰ ਸੁਖੀ ਨਹੀਂ ਰਵੇਗਾ।
ਜਾਹੀ ਤੇ ਹਮ ਉਤਰਿਓ ਜਗ ਪਵੀਤ ਕੀ ਆਨ।
ਇਸੇ ਕਰਕੇ ਅਸਾਂ ਜੋ ਜੰਝੂ ਪਾਇਆ ਜਾਂਦਾ ਸੀ ਨਾ ਬ੍ਰਾਹਮਣ ਦੇ ਗਲ ਵਿੱਚ, ਜੰਝੂ ਦੀ ਆਣ ਸੀ, ਕਨੌਟ ਸੀ, ਉਹ ਉਤਾਰ ਦਿੱਤੀ ਹੈ ਕਿ ਸਾਡਾ ਖਾਲਸਾ ਜਿਹੜਾ ਏ, ਇਹ ਜੰਝੂ ਦਾ ਧਾਰਨੀ ਨਹੀਂ ਹੋਏਗਾ।
ਮਦਰਾ ਆਮਿਖ ਛੋਰਨਾ, ਇਹੀ ਵਿਪਰ ਕੀ ਮਾਨ।
ਹਾਂ, ਮਦਰਾ ਸ਼ਰਾਬ ਤੇ ਆਮਿਖ ਹੁੰਦਾ ਮਾਸ, ਮਾਸ ਦਾ ਤਿਆਗ ਕਰ ਦਵੇ ਵਿਪਰ ਕੀ ਮਾਨ। ਜਿਹੜਾ ਵਿਪਰ ਪੰਡਤ ਬ੍ਰਾਹਮਣ ਸਿੱਖ ਭਾਵ ਖਾਲਸੇ ਮਤ ਦਾ ਧਾਰਨੀ ਹੈ। ਸੋ ਕਹਿੰਦੇ ਐਸੇ ਖਾਲਸੇ ਸਜੇ ਬ੍ਰਾਹਮਣ ਦਾ ਮਾਸ ਸ਼ਰਾਬ ਛੱਡ ਦੇਣਾ, ਇਹੀ ਬ੍ਰਾਹਮਣ ਪੁਣਾ ਮੰਨਿਆ ਜਾਂਦਾ ਹੈ। ਇਹ ਨਾ ਹੋਵੇ ਕਿ ਉਹ ਕਹੇ ਜੀ ਮੈਂ ਤਾਂ ਪਹਿਲਾਂ ਬਲੀਆਂ ਦਿੰਦਾ ਸੀ ਤੇ ਮੈਂ ਹੁਣ ਵੀ ਇਹੀ ਕੰਮ ਕਰਨਾ ਹੈ। ਇਹਨਾਂ ਤੋਂ ਬਚ ਕਰਕੇ ਰਹੇ।
ਬ੍ਰਾਹਮਣ ਹੋ ਕੈ ਬਿਧ ਕਰੈ, ਹਿੰਸਾ ਮਾਸ ਨਾ ਖਾਏ।
ਤੇ ਫਿਰ ਬ੍ਰਾਹਮਣ ਹੋ ਕਰ ਕਹਿੰਦੇ ਜਿਹੜਾ ਫਿਰ ਹੋਰਨਾਂ ਵਿਧੀਆਂ 'ਚ ਪੈਂਦਾ, ਹਿੰਸਾ ਕਰਦਾ ਹੈ, ਐਸੇ ਨੂੰ ਬ੍ਰਾਹਮਣ ਨਹੀਂ ਆਖਿਆ ਜਾ ਸਕਦਾ। ਮਾਸ ਨਾ ਖਾਇਓ, ਮਾਸ ਨਾ ਖਾਣਾ ਕਰੇ।
ਖਾਵੈ ਜੋ ਲੁੱਚਾ ਸੋ ਦਿਜ ਸਮ ਚੰਡਾਲ ਕਹਾਏ।
ਤੇ ਜਿਹੜਾ ਕਹਿੰਦੇ ਖਾਂਦਾ ਫਿਰ ਉਹ ਲੁੱਚਾ, ਦਿਜ ਸਮ, ਉਹ ਜਿਹੜਾ ਬ੍ਰਾਹਮਣ ਵੀ ਭਾਵੇਂ ਚੰਡਾਲ ਕਹਾਏ, ਉਹ ਤਾਂ ਚੰਡਾਲ ਦੀ ਨਿਆਈਂ ਹੈ।
ਲੋਭਹੀਨ ਸਮਤਾ ਧਰੈ, ਕਰੇ ਗਿਆਨ ਕੋ ਅੰਗ।
ਸੋ ਇਸੇ ਤਰ੍ਹਾਂ ਹੀ ਕਹਿੰਦੇ ਲੋਭਹੀਨ ਹੋਵੇ ਤੇ ਸਮਤਾ ਧਰੇ, ਸਮਤਾ ਹੁੰਦੀ ਬਰਾਬਰੀ। ਗਿਆਨ ਨੂੰ ਦਿਲ ਵਿੱਚ ਧਾਰਨ ਕਰੇ, ਭਾਵ ਗਿਆਨ ਦਾ ਧਾਰਨੀ ਹੋਵੇ। ਜੋ ਗੁਰੂ ਬਖਸ਼ੀ ਹੋਈ ਸੋਝੀ ਮੱਤ ਗਿਆਨ ਹੈ, ਉਸ ਨੂੰ ਕਦੀ ਨਾ ਭੁਲਾਵੇ।
ਦੇਵ ਰਿਖੀ ਸੋ ਹੋਤ ਹੈ, ਮੇਰੇ ਵਾਕ ਅਭੰਗ।
ਜਿਹੜਾ ਇਹੋ ਜਿਹਾ ਵਿਅਕਤੀ ਨਾ, ਉਹ ਦੇਵਤਾ ਤੇ ਉਹ ਰਿਖੀ ਹੈ, ਉਹ ਮਹਾਤਮਾ ਹੈ। ਇਹ ਸਾਡੇ ਅਟੱਲ ਬਚਨ ਹਨ।
ਜੋ ਗ੍ਰੇਹੀ ਜੰਗਲ ਬਸੈ, ਵੇਦ ਪੜੈ ਚਿਤ ਲਾਈ।
ਗ੍ਰਹਿ ਕਹਿੰਦੇ ਨੇ ਗ੍ਰਸਤੀ ਨੂੰ, ਜਿਹੜਾ ਗ੍ਰਸਤੀ ਜੰਗਲ ਵਿੱਚ ਵਸਦਾ ਹੈ ਤੇ ਜੇ ਕੋਈ ਵੇਦ ਗਿਆਨ ਦੀ ਗੱਲ ਪੜ੍ਹਦਾ ਹੈ ਚਿੱਤ ਲਾ ਕੇ।
ਪੂਛ ਸਿਲਾ ਕਰ ਜੀਵਹਿ, ਸੋ ਦਿਜ ਮੁਨੀ ਕਹਾਏ।
ਤੇ ਕਹਿੰਦੇ ਜੰਗਲ ਵਿੱਚ ਰਹਿਣ ਵਾਲਾ ਵੀ ਕੋਈ ਵਿਅਕਤੀ ਹੈ ਨਾ, ਸਿਲਾ ਚੁਗ ਕੇ ਭਾਵ ਆਪਣੀ ਉਪਜੀਵਿਕਾ ਕਰਦਾ ਹੈ, ਕੰਦ ਮੂਲ ਚੁਣ ਖਾਏ, ਇਸ ਤਰੀਕੇ ਨਾਲ ਆਪਣਾ ਨਿਰਵਾਹ ਕਰਦਾ ਹੈ। ਤੇ ਇਹੋ ਜਿਹਾ ਜਿਹੜਾ ਪੰਡਤ ਹੈ ਨਾ, ਫਿਰ ਉਹ ਮੁਨੀ ਕਹਾਏ, ਭਾਵ ਕਿ ਹਿੰਸਾ ਨਹੀਂ ਕਰਦਾ, ਦੂਜਿਆਂ ਤੇ ਬੋਝ ਨਹੀਂ ਬਣਦਾ ਕਿ ਮੈਨੂੰ ਦਾਨ ਦਿਓ। ਸੋ ਇਹੋ ਜਿਹਾ ਹੀ ਬ੍ਰਾਹਮਣ ਕੇ ਚੰਗਾ ਹੈ। ਜੇ ਉਹ ਸਿੱਖ ਮਤ ਦਾ ਧਾਰਨੀ ਹੋ ਕੇ ਖਾਲਸਾ ਬਣ ਜਾਏ, ਫਿਰ ਸ਼੍ਰੋਮਣੀ ਹੈ।
ਨਗਰ ਵਾਸ ਗ੍ਰਹਿ ਧਰਮ ਜੁਤ, ਨਿੰਦ ਈਰਖਾ ਛੋਰ।
ਹਾਂ, ਨਗਰ ਦਾ ਵਾਸਾ, ਗ੍ਰਹਿ ਘਰ ਤੇ ਧਰਮ ਦੇ ਸਮੇਤ ਧਰਮ ਦੇ ਧਾਰਨੀ ਹੋਵੇ, ਨਿੰਦਾ ਤੇ ਈਰਖਾ, ਇਹ ਜਿਹੜੇ ਔਗਣ ਹਨ, ਜੋ ਛੱਡ ਦੇਵੇ, ਤਿਆਗ ਕਰ ਦੇਵੇ।
ਸੋ ਬ੍ਰਾਹਮਨ ਹੈ ਵਿਪਰ ਬਰ, ਐਸੇ ਜਾਨਹੁ ਮੋਰ।
ਸਮਝ ਲਓ ਕਿ ਅਸਲੀ ਬ੍ਰਾਹਮਣ ਤਾਂ ਉਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬ੍ਰਾਹਮਣ ਦੀ ਬੜੀ ਲੰਮੀ ਚੌੜੀ ਵਿਆਖਿਆ ਗੁਰੂ ਸਾਹਿਬਾਂ, ਭਗਤ ਸਾਹਿਬਾਂ ਨੇ ਕੀਤੀ ਹੈ, ਪਰਿਭਾਸ਼ਾ ਵੀ ਦੱਸੀ ਹੈ। ਸੋ ਬ੍ਰਾਹਮਣ ਜੋ ਬਿੰਦੇ ਬ੍ਰਹਮ, ਬ੍ਰਹਮ ਨੂੰ ਜਾਣਨ ਵਾਲਾ ਹੀ ਬ੍ਰਾਹਮਣ ਹੈ। ਸੋ ਜੋ ਮੇਰਾ ਸਿਧਾਂਤ ਜਾਣੇ ਸਮਝੇ, ਸੋ ਬ੍ਰਾਹਮਣ ਹੈ ਵਿਪਰਬਰ ਚੰਗਾ ਹੈ, ਐਸੋ ਜਾਨੋ ਮੋਰ, ਜੋ ਸਾਡੀ ਗੱਲ ਸਮਝਦਾ ਹੈ।
ਅਸਤਰਨ ਤੇ ਛਤਰੀ ਭਇਓ, ਹੱਟੀ ਤੇ ਹੈ ਬੈਸ।
ਹਾਂ, ਕੋਈ ਸ਼ਸਤਰਧਾਰੀ ਹੋ ਗਿਆ ਤੇ ਛਤਰੀ ਬਣ ਗਿਆ, ਕੋਈ ਹੱਟੀ ਤੇ ਬਹਿ ਗਿਆ ਤੇ ਉਹ ਵੈਸ਼ ਅਖਵਾਉਣ ਲੱਗਾ।
ਕਸਬਦਾਰ ਹੋਏ ਸ਼ੂਦਰ ਸੋ, ਦਿਜ ਕੇ ਜਾਨੋ ਬੇਸ।
ਤੇ ਜੋ ਕਹਿੰਦੇ ਕਾਰੀਗਰੀ ਜਾਂ ਸੇਵਾ ਦੇ ਕੰਮ ਕਰੇ ਸੋ ਸ਼ੂਦਰ ਹੈ, ਉਸ ਦਾ ਵੇਸ ਮਾਤਰ ਬ੍ਰਾਹਮਣ ਹੈ। ਇਸ ਤਰ੍ਹਾਂ ਪਿਛਲੀ ਵਰਨ ਵੰਡ ਜਿਹੜੀ ਇਹ ਪਾਈ ਗਈ।
ਗਾਏ ਨਿਰਤ ਤੇ ਵਿਪਰ ਨਟ, ਚੁਗਲ ਸੋ ਦੂਤ ਮਲੇਸ਼।
ਹਾਂ, ਜਿਹੜਾ ਕਹਿੰਦਾ ਜੀ ਮੈਂ ਬ੍ਰਾਹਮਣ ਹਾਂ, ਪਰ ਜੋ ਨਾਚ ਕਰੇ, ਗੰਦੇ ਮੰਦੇ ਗਾਣੇ ਸੁਣੇ ਤੇ ਗਾਵੇ ਤੇ ਚੁਗਲੀ ਕਰੇ, ਉਹ ਤਾਂ ਫਿਰ ਮਲੇਸ਼ ਹੀ ਹੈ, ਭਾਵੇਂ ਉਹਦਾ ਜਨਮ ਬ੍ਰਾਹਮਣ ਦੇ ਘਰ ਦਾ ਕਿਉਂ ਨਾ ਹੋਵੇ। ਉਹ ਤਾਂ ਜਸੂਸੀ ਕਰਨ ਵਾਲਾ, ਚੁਗਲ ਨਿੰਦਕ ਜਿਹੜਾ ਹੈ, ਜੋ ਗਾਵੇ, ਨੱਚੇ, ਤਮਾਸ਼ਾ ਕਰੇ, ਜਸੂਸੀ ਕਰੇ, ਚੁਗਲੀ ਕਰੇ, ਕਹਿੰਦੇ ਉਹ ਮਲੇਸ਼ ਹੈ।
ਕਰਮਨ ਤੇ ਹੀਨ ਦਿਜ, ਅਗੀ ਸੋ ਵਰਤੇ ਸਵੇਸ਼।
ਖਟ ਕਰਮਾਂ ਤੋਂ ਜਿਹੜਾ ਬ੍ਰਾਹਮਣ ਹੀਣਾ ਹੈ, ਜਿਹੜੇ ਛੇ ਕਰਮ ਅੱਗੇ ਵਰਣਨ ਕੀਤੇ ਨੇ, ਸਵੈ ਇੱਛਾ ਨਾਲ ਵਰਤਣ ਵਾਲਾ ਉਹ ਬ੍ਰਾਹਮਣ ਜਿਹੜਾ ਪਾਪੀ ਹੈ, ਭਾਵ ਕਿ ਜਿਹੜਾ ਧਰਮ ਦੇ ਅਸੂਲ ਨਹੀਂ ਧਾਰਦਾ, ਭਾਵੇਂ ਪੰਡਤ ਬ੍ਰਾਹਮਣ ਹੋਵੇ, ਉਹ ਵੀ ਪਾਪੀ ਹੈ।
ਭਖਾ ਭਖ ਸਮਝੈ ਨਹੀਂ, ਮਤ ਮਾਸ ਪਰ ਨਾਰ।
ਭੱਖਾ ਭੱਖ ਕੀ ਹੁੰਦਾ, ਕੀ ਖਾਣਾ ਤੇ ਕੀ ਨਹੀਂ ਖਾਣਾ, ਛੱਡਣਾ ਕੀ ਤੇ ਖਾਣਾ ਕੀ, ਇਹਦਾ ਪਤਾ ਹੀ ਨਹੀਂ, ਸਮਝਦਾ ਹੀ ਨਹੀਂ। ਮਦ ਮਾਸ ਪਰ ਨਾਰ, ਸੋ ਮਾਸ ਖਾਣਾ ਤੇ ਮਦ ਹੁੰਦੀ ਸ਼ਰਾਬ, ਨਸ਼ਾ, ਪਰ ਨਾਰ ਪਰਾਈਆਂ ਇਸਤਰੀਆਂ ਤੱਕਣੀਆਂ, ਕੁਕਰਮ ਕਰਨਾ।
ਸੋ ਚੰਡਾਲ ਤਿਹ ਤਿਆਗ ਕਰ, ਮੇਰੋ ਸਿੱਖ ਨਾ ਨਿਹਾਰ।
ਉਹ ਭਾਵੇਂ ਬ੍ਰਾਹਮਣ ਹੋਵੇ, ਕਹਿੰਦੇ ਚੰਡਾਲ ਗਿਰਿਆ ਹੋਇਆ ਵਿਅਕਤੀ, ਸਾਡਾ ਸਿੱਖ ਇੱਧਰ ਵੇਖੇ ਤੱਕ ਨਾ। ਭਾਵ ਕਿ ਸਾਡਾ ਸਿੱਖ ਜਿਹੜਾ ਹੈ ਉੱਚੇ ਸੁੱਚੇ ਮਹਾਨ ਜੀਵਨ ਦਾ ਧਾਰਨੀ ਹੋਵੇ।
ਆਪ ਲੇ ਲੋਭੀ ਬਡਾ, ਅਵਰਨ ਪਿਖ ਘੁਰਘਰਾਏ।
ਹਾਂ, ਜਿਹੜਾ ਆਪ ਲੈਂਦਾ ਹੈ ਨਾ ਮੰਗ ਕੇ, ਕਹਿੰਦੇ ਵੱਡਾ ਲੋਭੀ ਹੈ। ਅਵਰਨ ਪਿਖ ਘੁਘਰਾਏ, ਹੋਰਨਾਂ ਨੂੰ ਵੇਖ ਕੇ ਘੂਰ ਕੇ, ਭਾਵ ਦਬਾਅ ਪਾ ਕੇ ਜਿਵੇਂ ਮਸੰਦ ਕਰਦੇ ਸੀ।
ਸੋ ਮਨ ਜਾਰ ਬਿਜ ਜਾਨੀਓ, ਤਾਹਿ ਨ ਦੇਵੈ ਭਾਈ।
ਇਹੋ ਜਿਹਾ ਬ੍ਰਾਹਮਣ ਤਾਂ ਕਹਿੰਦੇ ਬਿੱਲੇ ਵਰਗਾ ਹੈ ਤੇ ਉਹਨੂੰ ਨੀ ਕਹਿੰਦੇ ਕੁਛ ਦੇਣਾ ਚਾਹੀਦਾ। ਤਾਹਿ ਨਾ ਦੇਵੇ ਭਾਏ, ਭਾਏ ਤੋਂ ਭਾਵ ਹੈ ਪ੍ਰੇਮ, ਪ੍ਰੇਮ ਕਰਕੇ ਕਹਿੰਦੇ ਕੁਛ ਨਾ ਦੇਵੇ, ਜਿਹੜਾ ਧਰਮ ਦੇ ਅਸੂਲਾਂ ਦੇ ਵਿੱਚ ਹੀ ਪੱਕਾ ਨਹੀਂ ਹੈ।
ਪਾਂਧਾ ਬ੍ਰਾਹਮਣ ਵਿਆਹ ਧਨ, ਦਖਨਾ ਦੇ ਪ੍ਰਯੋਗ।
ਸੋ ਇਸੇ ਤਰ੍ਹਾਂ ਹੀ ਮੰਤਰ ਪੜ੍ਹਨ ਦੀ ਤੇ ਵਿਆਹ ਕਰਾਉਣ ਦੀ ਦਖਣਾ ਦਾ ਧਨ ਜੋ ਪਾਂਧਾ ਬ੍ਰਾਹਮਣ ਲਵੇਗਾ, ਇਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ ਹੈ ਕਿ ਜਜਮਾਨਾਂ ਦੇ ਘਰ 'ਚ ਜਾ ਕਰਕੇ ਕਹਿੰਦੇ ਜਦੋਂ ਧੀ ਭੈਣ ਦਾ ਵਿਆਹ ਹੁੰਦਾ ਹੈ ਤੇ ਉੱਥੇ ਫਿਰ ਉਹ ਪੜ੍ਹਦਾ ਹੈ, ਵੇਦ ਮੰਤਰ ਪਾਠ ਕਰਦਾ ਤੇ ਉਹਦੀ ਪੂਜਾ ਵੀ ਲੈ ਲੈਂਦਾ ਹੈ। ਤੇ ਸਾਹਿਬਾਂ ਤਾਈਂ ਕਿਹਾ ਹੈ ਕਿ ਇਹ ਧਾਨ ਖਾਧੈ ਤੇਰਾ ਜਨਮ ਗਿਆ। ਬ੍ਰਾਹਮਣ ਨੂੰ ਇੱਥੇ ਬਚਨ ਕੀਤੇ ਨੇ ਕਿ ਜੋ ਜਜਮਾਨ ਦੀ ਪੁੱਤਰੀ ਹੈ ਸਾ ਤੇਰੀ, ਉਹ ਤੇਰੀ ਵੀ ਧੀ ਲੱਗਦੀ ਹੈ, ਪਰ ਤੂੰ ਕਹਿੰਦੇ ਉਸ ਬੱਚੀ ਦੇ ਜਾ ਕੇ ਵਿਆਹ ਦੇ ਵਿੱਚ ਜੇ ਤੂੰ ਵਿਆਹ ਕਰਾਉਣ ਦੀ ਭੇਟਾ ਲੈਂਦਾ ਹੈ ਤਾਂ ਫਿਰ ਇਸ ਧਨ ਨੂੰ ਖਾਣ ਕਰਕੇ ਤੇਰਾ ਜਨਮ ਨਿਸਫਲ ਤੇ ਵਿਅਰਥ ਚਲਿਆ ਗਿਆ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਟੱਲ ਬੋਲ ਬਚਨ ਹਨ। ਸੋ ਇੱਥੇ ਵੀ ਇਹੀ ਭਾਵ ਵਰਣਨ ਕੀਤਾ ਹੈ, ਪਾਂਧਾ ਬ੍ਰਹਮ ਵਿਆਹ ਧਨ, ਵਿਆਹ ਤੇ ਧਨ ਦਖਣਾ ਲੈਣੀ। ਸੋ ਇਸ ਤਰੀਕੇ ਦੇ ਨਾਲ ਕਹਿੰਦੇ ਜਿਹਦਾ ਇਹ ਐਸਾ ਖਿਆਲ ਹੈ।
ਕਸਬੀ ਵਿਪਰ ਸੋ ਪਾਪ ਘਰ, ਤਹ ਦਾਤਾ ਅਘ ਭੋਗ।
ਉਹ ਬ੍ਰਾਹਮਣ ਕਸਬੀ ਤੇ ਕਹਿੰਦੇ ਪਾਪਾਂ ਦਾ ਘਰ ਹੈ, ਤੇ ਇਸ ਨੂੰ ਦੇਣ ਵਾਲਾ ਵੀ ਪਾਪਾਂ ਦਾ ਫਲ ਭੋਗੇਗਾ। ਭਾਵ ਕਿ ਜਿਹੜਾ ਦੇਣ ਵਾਲਾ ਹੈ ਉਹ ਵੀ ਦੋਸ਼ੀ ਹੋਏਗਾ।
ਵਿਪਰ ਪੜੈ ਪ੍ਰਭ ਕੋ ਨਿੰਦਾ ਉਸਤਤ ਤਿਆਗ।
ਹਾਂ, ਕਹਿੰਦੇ ਬ੍ਰਾਹਮਣ ਨੂੰ ਚਾਹੀਦਾ ਰੱਬ ਦਾ ਭਜਨ ਕਰੇ, ਬੰਦਗੀ ਕਰੇ, ਨਾ ਕਿਸੇ ਦੀ ਨਿੰਦਾ ਕਰੇ, ਨਾ ਕਿਸੇ ਦੀ ਉਸਤਤ ਕਰੇ। ਨਿੰਦਾ ਤੇ ਉਸਤਤ ਦੋਵਾਂ ਦਾ ਹੀ ਤਿਆਗ ਕਰ ਦੇਵੇ।
ਕਰੈ ਸੁਭਾਵਕ ਕਰਮ ਕੋ ਸੋ ਪਾਤਰ ਸੁਭ ਵਾਕ।
ਹਾਂ, ਸ੍ਰੇਸ਼ਟ ਬਾਣੀ ਵਾਲਾ ਪਾਤਰ ਹੈ ਦਾਨ ਦਾ, ਗੁਰਬਾਣੀ ਪੜ੍ਹਨ ਵਾਲਾ ਉਹ ਅਧਿਕਾਰੀ ਹੈ ਦਾਨ ਲੈਣ ਦਾ, ਉਹਦੀ ਸੇਵਾ ਕਰਨੀ ਚਾਹੀਦੀ ਹੈ। ਜੇ ਕੋਈ ਬਾਣੀ ਪੜ੍ਹਦਾ, ਸਿਮਰਨ ਭਜਨ ਕਰਦਾ ਹੈ, ਉਹ ਅਧਿਕਾਰੀ, ਉਹ ਹੱਕਦਾਰ ਹੈ, ਉਹਦੀ ਸੇਵਾ ਕਹਿੰਦੇ ਜਿੰਨੀ ਹੋਵੇ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਸਿੱਖਾਂ ਦੇ ਸਵਾਲ ਕਰਨ ਤੇ ਗੁਰੂ ਸਾਹਿਬ ਮਹਾਰਾਜ ਜੀ ਨੇ ਕੁਛ ਬਚਨ, ਜਿਨ੍ਹਾਂ ਵਿੱਚ ਬ੍ਰਾਹਮਣ ਦੀ ਪਰਿਭਾਸ਼ਾ ਵੀ, ਉਹਦੇ ਕਰਮ ਵੀ ਵਰਣਨ ਕੀਤੇ ਔਰ ਖਾਲਸੇ ਦੇ ਗੁਣ ਵੀ, ਚੰਗਿਆਈਆਂ ਵੀ ਵਰਣਨ ਕੀਤੀਆਂ ਹਨ ਕਿ ਖਾਲਸਾ ਸਰਬ ਸ਼੍ਰੋਮਣ ਹੈ। ਅੱਗੇ ਜਿਵੇਂ ਭਾਈ ਸਾਹਿਬ ਸੁਣਾਉਣਗੇ ਸੁਣਾਂਗੇ। ਇੱਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਸਮੂਹ ਪ੍ਰਕਾਰ ਦੀਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਸਾਹਿਬ ਜੀ, ਗੁਰੂ ਕੀ ਸੰਗਤ ਬਖਸ਼ਣਹਾਰ ਜੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ।
ਵਿਪਰ ਪੜੈ ਪ੍ਰਭ ਕੋ ਭਜੈ, ਨਿੰਦਾ ਉਸਤਤ ਤਿਆਗ। ਕਰੈ ਸੁਭਾਵਕ ਕਰਮ ਕੋ, ਸੋ ਪਾਤਰ ਸੁਭ ਵਾਗ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਹੇ ਅਚੁੱਤ ਹੇ ਪਾਰਬ੍ਰਹਮ।
ਅਬਿਨਾਸੀ ਅਬਿਨਾਸ।
ਹੇ ਪੂਰਨ ਹੇ ਸਰਬ ਮੈ।
ਬੰਧਨ ਗੁਨਾਸ।
ਹੇ ਸੰਗੀ ਹੇ ਨਿਰੰਕਾਰ।
ਨਿਰਗੁਣ ਸਭ ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ।
ਤਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ।
ਹੋਵਨਹਾਰ।
ਹੇ ਸੰਤ ਕੈ ਸਦਾ ਸੰਗ।
ਆਧਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ।
ਨਿਰਗੁਣ ਗੁਣ ਨਹੀਂ ਕੋਇ।
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਆਏ ਪ੍ਰਭ ਸਰਨਾਗਤੀ।
ਕਿਰਪਾ ਦਇਆਲ।
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।